ਏ ਜੀ ਮੇਰਾ ਨਾਮ ਹੈ ਕੈਪਟਨ ਕਸ਼ਮੀਰ ਸਿੰਘ ਮੈਂ ਸੇਖਰ ਰਿਗਮੈਂਟ 362 ਦਾ ਟਾਇਰਰ ਕੈਪਟਨ ਆ 28 ਸਾਲ ਉਥੇ ਨੌਕਰੀ ਕੀਤੀ ਆ ਉਦੋਂ ਬਾਅਦ ਬਿੜ ਦੀ ਕਿਚਵਾ ਸੀਗੇ ਮੈਂ ਇੱਕ ਜੂਨੀਅਰ ਜਵਾਨ ਕਰਾਂ ਇੱਥੇ ਨਹੀਂ ਕਰ ਸਕਿਆ ਉਹ ਕੈਨੇਡਾ ਚਲ ਗਿਆ ਸੀਗਾ ਉਦੋਂ ਬਾਅਦ ਉੱਥੇ ਉਹਨੂੰ ਸ਼ੌਜ ਆ ਗਿਆ ਮੈਂ ਇੱਕ ਜੂਨੀਅਰ ਜਵਾਨ ਕਰਨੇ ਆ ਤੇ ਉਹ ਮਤਲਬ ਜਨਵਰੀ ਚ ਪਹਿਲਾ ਇੰਟਰਵਿਊ ਸੀਗੀ ਉਦੋਂ ਬਾਅਦ ਟੈਸਟ ਰਿਕਿੰਗ ਸੀਗਾ ਇਸ ਚੈਲਮੈਂਟ ਟ੍ਰੇਨਿੰਗ ਸੀ ਤੇ ਪਰਸੋਂ ਉਹਦੀ ਪਾਸ ਕੰਪਲੀਟ ਹੋਈ। ਇਹਨੇ ਸਟੱਗਲ ਬੜਾ ਕੀਤਾ ਪਾਜੀ ਨੇ ਲਾਈਫ ਤੇ ਬਹੁਤ ਜਿਆਦਾ ਸਟੱਗਲ ਕਰਨਾ। ਸਟੱਗਲ ਕਰਕੇ ਇਸ ਮੁਕਾਮ ਉਪਰ ਆਇਆ। ਹਾਂ ਜੀ। ਕਿਵੇਂ ਸ਼ੁਰੂਆਤ ਬਚਪਨ ਕਿਹਦਾ ਦਿੱਤੀਆ ਉਹਦਾ ਕੀ ਸ਼ੌਂਕ ਸੀ ਬਚਪਨ ਦਾ? ਇਹ ਸੀਗਾ ਕਹਿੰਦਾ ਕਿ ਮੈਂ ਇਹ ਜੁਆਇਨ ਕਰਨੇ ਆ ਆਪਣੇ 에ਅਰ ਫੋਰਸ ਮੈਂ ਪਾਇਲਟ ਬੰਣਾ। ਤੇ ਉਹਦੇ ਆ ਸਿਸਟਮ ਬਾਹਰ ਚਲ ਗਈਆਂ ਤੇ ਇੱਥੇ ਨਹੀਂ ਉਹ ਜੀ ਲੱਗਾ। ਉਹ ਬਾਹਰ ਚਲ ਗਈਆਂ। ਕੈਨੇਡਾ ਪੁਲੀਸ ਜਾਈ ਕਿ ਹਾਂ ਕੈਨੇਡਾ ਪੁਲੀਸਾਂ ਗਈ ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ ਕਿਵੇਂ ਦਾ ਮਹਿਸੂਸ ਹੈ ਕਿ ਮੋਰਚਾ ਬਹੁਤ ਅਸ਼ਾ ਲਗਾ ਕਿਉਂਕਿ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਘਰ ਦੀ ਸ਼ੁਰੂਆਤ ਸੀਗਾ ਦਾਦਾ ਜੀ ਸ਼ਹੀਦ ਹੋਏ ਜਦੋਂ ਉਹ ਬਟਾ ਸਿੰਘ ਜੀ ਤੇ ਉਥੋਂ ਸਰਮ ਬਟਾਪੁਰ ਸੁਭਦਰ ਪਿੰਛਣਾ ਤੇ ਮੈਂ ਪਰਿਵਾਰ ਦੇ ਇਕੱਠਾ ਆ ਰਹੇ ਹਾਂ ਹੋਰ ਜੀ ਉਹਨੂੰ ਬਚਪਨ ਵਿੱਚ ਬਚਪਨ ਤੋਂ ਸ਼ੋਅ ਸੀ ਬੇਤਾਂ ਦੀ ਕਰਦੇ ਰਿਹਾ ਉਹਨੂੰ ਗਾਈਡ ਜਾਂ ਪੁਸ਼ਤਾ ਰਿਹਾ ਤੁਹਾਨੂੰ ਵੀ ਕਿਵੇਂ ਮੈਨੂੰ ਪੜ੍ਹਿਆ ਇਹੀ ਸੀਗਾ ਕਿ ਮੈਂ ਜਾਣ ਕਰਨੀ ਆ ਮੈਨੂੰ ਦੇਖ ਕੇ ਜਿੰਨੀ ਤੋਂ ਹਾਂ ਹਾਂ ਇਹ ਮਜ਼ਰ ਉਹਦੇ ਨਾਲ ਬੱਚੇ ਐਕਸਪਾਇਰ ਹੋ ਗਏ ਹਾਂ ਨਹੀਂ ਹਾਂ ਨਹੀਂ ਹਾਂ ਕੀ ਵਿਦਾ ਨੂੰ ਮਹਿਸੂਸ ਹੋਇਆ ਉਹ ਫੋਨ ਜਿਹੜੇ ਦੀ ਗੱਲਬਾਤ ਕੀਤੀ ਗਏ ਉਹਨੂੰ ਲੱਗਿਆ ਕਿ ਮੈਂ ਉਹਨੂੰ ਆਪ ਜੇ ਸੁਪਨਾ ਬੁਲਾ ਦਿੱਤਾ ਕੀ ਕੀ ਗੱਲਬਾਤ ਹੋਈ ਤਾਂ ਨਹੀਂ ਬਸ ਇਹੀ ਕਹਿੰਦਾ ਕਿ ਅੱਜ ਜਿੰਦੀ ਉਹਦੀ

ਸਾਡੇ ਵਿੱਚ ਕੀ ਕੀਤੀ ਕੀ ਪਲੈਨਿੰਗ ਅੱਗੇ ਬੱਚੇ ਸਾਡੀ ਦੀ ਕੀ ਗੱਲਬਾਤ ਹੁੰਦੀ ਸਾਡੀ ਅੱਗੇ ਬਤੇ ਕੋ ਉਹ ਕੋਰਸ ਹਾਂਜੀ ਮੈਂ ਤਰਕੀ ਹੋ ਰਹੀ ਮਾਨਸ ਸੋਚ ਹੁੰਦਾ ਭਾਈ ਜਦੋਂ ਲੋਕੀ ਵਿਦਾਈ ਜਾਂਦੇ ਤੇ ਆਗੇ ਮਾਨਸ ਸਿਨਲ ਚੜਾ ਹੁੰਦਾ ਨਾ ਹਾਂਜੀ ਹਾਂਜੀ ਤੁਹਾਡਾ ਮਾਨ ਹੁੰਦਾ ਹਾਂਜੀ ਕਿਉਂਕਿ ਮੇਰੇ ਬਹੁਤ ਨਾ ਲਿੰਕ ਨੇ ਆਰਮੀਪਸ ਨਾਲ ਕੱਲ ਦੇ ਵੜੇ ਫੋਨ ਆਏ ਜਰਨਲ ਕਰਨ ਸਾਰੇ